ਆਹ ਦੇਖ ਲਓ ਜੀ ਬਰੈਂਪਟਨ ਦੇ ਹਾਲ। ਆਹ ਬੰਦੇ ਨੂੰ ਵੜਨ ਨਹੀਂ ਦਿੰਦੇ ਇਹਨੇ, ਕਹਿੰਦੇ ਮੱਖਣੀ ਮੁਖਣੀ ਚੋਰੀ ਕਰ ਲਈ ਤੂੰ। This person not allowed.
ਆ ਕੈਨੇਡਾ ਦੇ ਹਾਲ ਤਾਂ ਦੋਸਤੋ ਮੈਨੂੰ ਪੰਜਾਬ ਤੋਂ ਵੀ ਭੈੜੇ ਹੁੰਦੇ ਨਜ਼ਰ ਆ ਰਹੇ ਨੇ। ਕੈਨੇਡਾ ਦੇ ਵਿੱਚ ਲਗਾਤਾਰ ਕ੍ਰਾਈਮ ਤੇ ਚੋਰੀ ਦੀਆਂ ਵਾਰਦਾਤਾਂ ਹੋਣ ਲੱਗ ਪਈਆਂ ਨੇ। ਕ੍ਰਾਈਮ ਦਾ ਹਿੱਸਾ ਜ਼ਿਆਦਾਤਰ ਪੰਜਾਬੀ ਮੁੰਡੇ ਹੀ ਦੱਸੇ ਜਾਂਦੇ ਨੇ। ਕੈਨੇਡਾ ਪੁਲਿਸ ਵੀ ਉਹਨਾਂ ਚੋਰਾਂ ਦੇ ਮੂਹਰੇ ਫਿੱਕੀ ਪੈਂਦੀ ਨਜ਼ਰ ਆ ਰਹੀ ਹੈ। ਇੱਕ ਕਹਾਵਤ ਹੈ, ਚੋਰੀ ਕੱਖ ਦੀ ਵੀ ਤੇ ਚੋਰੀ ਲੱਖ ਦੀ ਵੀ। ਇੱਕ ਪੰਜਾਬੀ ਮੁੰਡੇ ਨੇ ਇਹੋ ਜਿਹੀ ਚੋਰੀ ਕੀਤੀ ਕਿ ਮੁੰਡੇ ਉਸ ਦਾ ਮਜ਼ਾਕ ਉਡਾ ਰਹੇ ਨੇ ਤੇ ਵੀਡੀਓਜ਼ ਨੂੰ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ ਨੇ। ਉਸ ਦਾ ਨਾਮ ਮੱਖਣ ਚੋਰ ਹੀ ਰੱਖ ਦਿੱਤਾ ਪਤੰਦਰਾਂ ਨੇ। ਇਸ ਮੁੰਡੇ ਨੇ ਬਰੈਂਪਟਨ ਦੇ ਗਰੋਸਰੀ ਸਟੋਰ ਤੋਂ ਮੱਖਣ ਚੋਰੀ ਕੀਤਾ ਸੀ। ਮਾਲਕਾਂ ਨੇ ਜਦੋਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਇਹ ਮੁੰਡੇ ਨੇ ਚੋਰੀ ਕੀਤੀ ਸੀ। ਗੁੱਸੇ ਦੇ ਵਿੱਚ ਆਏ ਮਾਲਕਾਂ ਨੇ ਸਟੋਰ ਦੇ ਬਾਹਰ ਮੁੰਡੇ ਦੇ ਪੋਸਟਰ ਹੀ ਲਗਾ ਦਿੱਤੇ ਤੇ ਅੰਗਰੇਜ਼ੀ 'ਚ ਮੋਟੇ ਜਿਹੇ ਅੱਖਰਾਂ ਦੇ ਨਾਲ ਲਿਖਤਾ, "This person is not allowed in this property." ਫੋਟੋਆਂ ਲਾ ਕੇ ਲਿਖਤਾ, ਬਟਰ ਥੀਫ। ਦੋਸਤੋ, ਪੰਜਾਬੀ ਜਿੱਥੇ ਵੀ ਜਾਂਦੇ ਨੇ ਨਹੀਂ ਟਲਦੇ। ਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਕੇ ਸਾਨੂੰ ਦੱਸਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਦੇ ਉੱਪਰ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।
ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ। ਪਰੇਸ਼ਾਨੀ ਜਿਵੇਂ ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪਿਆਰ 'ਚ ਧੋਖਾ ਹੋਇਆ ਪਿਆਰ ਵਾਪਸ ਪਾਉਣਾ, ਕਰਜ਼ਾ ਮੁਕਤੀ, ਤਲਾਕ ਕੇਸ।
ਪਹਿਲਾਂ ਮੇਰਾ ਕਿਤੇ ਵੀ ਲਵ ਮੈਰਿਜ ਨੂੰ ਲੈ ਕੇ ਕੰਮ ਨਹੀਂ ਬਣ ਰਿਹਾ ਸੀ। ਫਿਰ ਮੈਨੂੰ ਕਿਸੇ ਨੇ ਇਸ ਬਾਰੇ ਦੱਸਿਆ, ਮੈਂ ਉਹਨਾਂ ਕੋਲ ਗਈ ਤੇ ਮੇਰਾ ਕੰਮ ਵੀ ਬਣਿਆ। ਉਸ ਤੋਂ ਪਹਿਲਾਂ ਮੈਂ ਬਹੁਤ ਬਾਬਿਆਂ ਕੋਲ ਧੱਕੇ ਖਾਏ, ਬਹੁਤ ਥਾਵਾਂ ਤੇ ਗਈ, ਪਰ ਮੇਰਾ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਤਾਂ ਜੇਕਰ ਤੁਸੀਂ ਵੀ ਆਪਣਾ ਲਵ ਮੈਰਿਜ ਦਾ ਕੋਈ ਕੰਮ ਕਰਾਉਣਾ ਹੈ ਤਾਂ ਇਹਨਾਂ ਨੂੰ ਜ਼ਰੂਰ।